ਕੀ ਹਾਲ ਚਾਲ ਨੇ? ਠੀਕ ਠਾਕ ਹੋ?
ਹਾਂਜੀ, ਸਿਰਾ ਬਾਈ, ਚੜ੍ਹਦੀ ਕਲਾ ਕਿਰਪਾ।
ਚੜ੍ਹਦੀ। ਸਿਮਰ ਨੇ ਮੰਗਾਇਆ ਸਲਾਦਾ, ਸਲਾਦ ਦੇ ਵਿੱਚ ਪਊਗਾ ਤੇਲ। ਜਾਂਦੇ ਇਹਨਾਂ ਨੇ ਇੱਕ ਚੀਜ਼ ਕੀ ਹੋਰ ਨਿਗਾਹ ਪੈ ਗਈ ਆਪਣੀ ਆ ਕੋ ਬਿੱਦ ਨੂੰ।
ਆ ਵੀ ਘੈਂਟ ਲੱਗ ਰਿਹਾ।
ਹਾਂ, ਆ ਵੀ ਕਹਿਣਾ ਤੇ ਆਹ ਕੋਟੀ ਗੁਰਸ਼ਾਨ ਵਾਸਤੇ ਸੈੱਟ ਕਰਾਈ ਆਪਾਂ ਨੇ। ਆਪਾਂ ਨੂੰ ਸ਼ਾਪਿੰਗ ਕਰਦੇ ਨੂੰ ਬਾਈ ਹੁਣੀ ਮਿਲੇ ਨੇ ਆਪਣੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰਿਆਂ ਦਾ ਅੱਜ ਦੇ Vlog ਦੇ ਵਿੱਚ। ਤੇ ਗੁਰਸ਼ਾਨ ਵੀਰ ਅੱਜ ਆਪਣਾ ਕੱਲ੍ਹ ਵਾਲਾ ਕੁਝ ਸਹੀ ਆ, ਠੀਕ ਹੈ। ਗੁਰਸ਼ਾਨ ਵੀਰ ਬੁਖਾਰ ਬੁਖੂਰ ਉਤਰ ਗਿਆ, ਪਰ ਜਾਂਦਾ ਜਾਂਦਾ ਪਾਪਾ ਨੂੰ ਸੀੜ ਲਾ ਗਿਆ।
ਹੂੰ
ਜਿੱਦਾਂ ਆਪਣੇ ਹੁੰਦਾ ਨਾ ਵੀ ਅੱਗੇ ਤੋਂ ਅੱਗੇ ਲੱਗ ਜਾਂਦਾ ਹੁੰਦਾ। ਹੁਣ ਮੈਂ ਕੱਲ੍ਹ ਗੁਰਸ਼ਾਨ ਦੇ ਨਾਲ ਰਿਹਾ, ਅੱਜ ਮੇਰਾ ਵੀ ਗਲਾ ਬੈਠਣ ਲੱਗ ਗਿਆ, ਐ ਹੋ ਗਿਆ। ਹੁਣ ਤਾਂ ਮਤਲਬ ਬੁਖਾਰ ਵੀ ਚੈੱਕ ਕਰ ਲਿਆ ਮਿੱਤਰੋ ਆਪਾਂ ਨੇ, ਕੋਈ ਇਦਾਂ ਦੀ ਪ੍ਰੋਬਲਮ ਨਹੀਂ, ਸਾਰਾ ਕੁਝ ਠੀਕ ਠਾਕ ਹੈ, ਵਧੀਆ। ਪਰ ਸਿਰ ਤੇ ਨਾ ਹੁਣ ਵਧੀਆ ਜਿੱਪ ਜੁੱਪ ਲਾ ਕੇ ਐਨ ਕਾੜਾ ਕੂੜਾ ਪੀ, ਠੀਕ ਹੈ?
ਹੂੰ ਹੂੰ
ਠੀਕ ਹੈ ਸ਼ਮਾ, ਇਹਨੂੰ ਕਾੜਾ ਕੂੜਾ ਦੇ ਮੰਨ ਲਓ ਬਣਾ ਕੇ ਵਧੀਆ ਜਿਹਾ।
ਹਾਂਜੀ ਹਾਂਜੀ।
ਹੂੰ
ਬਣਾਤਾ ਜੀ ਚਾਹ ਵਧੀਆ ਦੇਤੀ ਬਣਾ।
ਹਾਂ, ਹਲਦੀ ਹੁਲਦੀ ਪਾ ਕੇ। ਜਿਹੜੀ ਕੱਲ ਚਾਹ ਲੈ ਕੇ ਆਂਦਾ ਮੈਂ ਨਾ, ਉਹ ਚਾਹ ਬੈਸਟ ਚਾਹ ਏ। ਮੈਂ ਨਾ ਉਹ ਪੀ ਕੇ ਨਾ ਐਨ ਗਲੇ ਤੇ ਰਾਗ ਰਾਗ ਖੁੱਲ ਜਾਣਾ।
ਹੂੰ।
ਰਾਗ ਰਾਗ ਨਹੀਂ, ਰਾਗ ਰਾਗ।
ਰਾਗ ਰਾਗ।
ਰਾਗ ਰਾਗ।
ਬਾਕੀ ਅੱਜ ਜਿਹੜਾ ਆਪਣਾ ਪਲਾਨ ਹੈ ਮਿੱਤਰੋ, ਉਹ ਛੋਟਾ ਜਿਹਾ ਆਪਾਂ ਕੀਤਾ ਹੈ। ਆਪਾਂ ਜਾਣਾ ਅੱਜ ਆਪਣੇ ਸਿਆਲ ਦੇ ਕੱਪੜੇ ਲੈਣ ਵਾਸਤੇ।
ਮੈਂ ਤਾਂ ਜੀ ਆਪਣੇ ਕੱਪੜੇ ਕੁੱਪੜੇ ਸੈੱਟ ਕਰਨੇ ਹੁੰਦੇ, ਜਦੋਂ ਮਾੜੀ ਧੁੱਪ ਆ ਜਾਂਦੀ ਆ ਉਦਣ ਇਹ ਹੁੰਦਾ ਵੀ ਕੱਪੜੇ ਧੋ ਦਈਏ ਜੀ।
ਸਹੀ ਗੱਲ ਹੈ, ਅੱਜ ਮੌਸਮ ਮਿੱਤਰੋ ਲੱਗਦਾ ਵੀ ਨਿਖਰੂਗਾ। ਉਹ ਪੈਂਥੀ, ਤੂੰ ਹੀ ਦੇਖਿਆ ਮੈਂ ਕੀ ਕਰਦਾ ਤੂੰ? ਅੱਜ ਮੌਸਮ ਕੁਝ ਲੱਗਦਾ ਮਿੱਤਰੋ ਵੀ ਵਧੀਆ ਹੋਊਗਾ। ਤੇ ਦੇਖੋ ਧੁੱਪ ਆ ਗਈ ਆ, ਸੂਰਜ ਦੇਵਤਾ ਉਹ ਸਾਹਮਣੇ ਨਿਕਲ ਰਹੇ ਨੇ। ਇੰਨਾ ਹੀ ਮੌਸਮ ਵਧੀਆ ਨਹੀਂ ਕਿ ਬਾਹਰ ਵੀ ਤੂੰ ਬਾਹਰ ਜਾਵੇਂ, ਠੀਕ ਹੈ? ਠੰਡ ਹੈਗੀ ਆ ਬਾਹਰ ਤੇਰੇ ਵਾਸਤੇ, ਠੰਡ ਹੈਗੀ ਤੇਰੇ ਵਾਸਤੇ। ਅੱਛਾ, ਹੁਣ ਸੌ ਬਣ ਕੇ ਬੈਠ ਗਿਆ। ਓਕੇ, ਆ ਦੇਖ ਇੱਧਰ ਗੁਰਸ਼ਾਨ ਕੀ ਦੇਖ ਲੈ, ਇਹ ਠੰਡ ਦੇ ਨਤੀਜੇ ਨੇ ਇਹ। ਠੰਡ ਕਹਿੰਦੇ ਆਉਂਦੀ ਲੱਗਦੀ ਆ, ਜਾਂਦੀ ਲੱਗਦੀ ਆ। ਆਉਂਦੀ ਉਹ ਠੰਡ ਲੱਗੀ ਤੁਹਾਨੂੰ ਦੋਹਾਂ ਨੂੰ ਲੱਗ ਲਈ, ਪੈਂਥ ਨੂੰ ਵੀ ਲੱਗ ਲਈ, ਗੁਰਸ਼ਾਨ ਨੂੰ ਵੀ ਲੱਗ ਲਈ।
ਹੂੰ
ਠੰਡ ਆਉਂਦੀ ਆਉਂਦੀ ਲੱਗ ਲਈ, ਠੰਡ ਆਉਂਦੀ ਆਉਂਦੀ ਲੱਗ ਲਈ। ਹੈਲੋ ਕਰੋ, ਹੈਲੋ ਹੈਲੋ ਮਿਸਟਰ ਬੌਕੀ। ਤੇ ਸਮਾਨ ਅੱਜ ਆਪਣੇ ਆਉਣਾ ਹੈ ਕੋਕੋ ਕੋਲੇ ਮਿੱਤਰੋ, ਸਾਰੇ ਹੀ ਲੱਗੇ ਨੇ ਕੱਲ ਵੀਕਐਂਡ ਪੂਰੀ ਨੇਰੀ ਲਈ ਹੈ ਕੋਕੋ ਕੋਲੇ ਲੋਕਾਂ ਨੇ। ਪਾਣੀ ਆਊਗਾ ਤੇ ਬੀਅਰ ਪੈਰੋਨੀ, ਆਹ ਵਾਲੀ ਬੀਅਰ ਇੰਨੀ ਜ਼ਿਆਦਾ ਲੱਗਦੀ ਹੈ ਨਾ, ਇੰਨੀ ਜ਼ਿਆਦਾ ਵਿਕਦੀ ਹੈ। ਇਟਲੀ ਦੀ ਸਭ ਤੋਂ ਵੱਧ ਵਿਕਣ ਵਾਲੀ ਬੀਅਰ ਤਾਂ ਆਹ ਬੀਅਰ ਹੈ ਇਹਦੀ। ਉਹ ਹਰਮਨ ਕਿੱਦਾਂ ਮਤਲਬ ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਕੋਈ ਸਮਾਨ ਲਿਆਉਣਾ ਦੱਸ ਦੇ ਮੰਮੀ ਮੈਨੂੰ।
ਠੀਕ ਹੈ, ਮੈਂ ਤੁਹਾਨੂੰ ਦੱਸਦਾ, ਕੋਕਾ ਕੋਲੇ ਲੈਣ ਚੱਲੇ?
ਆਹ ਕੋਲੇ ਬੀਰਾਂ ਲੈ ਚਲੇ।
ਹਾਂ, ਬਸ ਠੀਕ ਹੈ ਜੀ। ਹਮ, ਆਹੀ ਆ।
ਬਾਹੀ ਸੀਗਾ ਸਮਾਨ ਤਾਂ ਉਹਦਾ ਆਟਾ ਉਟਾ ਗੁੰਨਤਾ ਸਾਰਾ ਓਕੇ ਕਰਤਾ, ਬਸ ਠੀਕ ਹੋ ਗਿਆ।
ਹਾਂਜੀ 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 ਓਕੇ ਉਧਰ ਤੇ।
ਅੱਜ ਰੂਮ ਦਾ ਟੈਂਪਰੇਚਰ ਹੈਗਾ ਹੈ ਨੌ ਡਿਗਰੀ। ਆਪਾਂ ਸਾਰਾ ਮਿੱਤਰੋ ਆਪਣੀ ਸ਼ਾਪ ਦਾ ਕੰਮ ਕਾਰ ਸਾਰਾ ਨਿਬੇੜਿਆ ਆ ਤੇ ਗੁਰਸ਼ਾਨ ਵੀਰ ਨੇ ਆਪਣੇ ਨੇ ਦਸਤਾਰ ਸਜਾ ਲਈ ਆ, ਰੈਡੀ ਹੋ ਗਿਆ।
ਹੂੰ
ਹੁਣ ਪਤਾ ਲੱਗਦਾ ਵੀ ਗੁਰਸ਼ਾਨ ਠੀਕ ਹੈ ਨਾ। ਕੱਲ ਤਾਂ ਗੁਰਸ਼ਾਨ ਦਾ ਮੂੰਹ ਉਤਰਿਆ ਉਤਰਿਆ ਸੀਗਾ, ਅੱਜ ਲੱਗਦਾ ਵੀ ਉਹ ਮੁੰਡਾ ਓਕੇ ਐਂਡ ਡਨ ਹੈ ਨਾ।
ਹੂੰ।
ਸਾਡੇ ਪੈਂਥਰ ਨੂੰ ਪਤਾ ਲੱਗ ਗਿਆ ਵੀ ਅਸੀਂ ਜਾ ਰਹੇ ਹਾਂ, ਉਹ ਅੰਦਰ ਨਾ ਲੁੱਕ ਕੇ ਬੈਠ ਗਿਆ। ਹੁਣ ਹੁਣ ਉਹਦੀ ਇਹ ਟੱਲੀ ਖੜਕਦੀ ਹੈ। ਇਹ ਮਿੱਤਰੋ ਸਿਗਨਲ ਹੈ, ਜਦੋਂ ਨਾ ਮੰਨ ਲਈਏ ਖੜਕਾਉਂਦੇ ਆਪਾਂ, ਉਹ ਜਿੱਥੇ ਮਰਜ਼ੀ ਲੁਕਿਆ ਹੋਵੇ ਉਹਨੇ ਆ ਜਾਣਾ। ਪਰ ਉਹਨੂੰ ਇਹੀ ਪਤਾ ਲੱਗ ਗਿਆ ਵੀ ਜਦੋਂ ਕਿਤੇ ਜਾਂਦੇ ਆਉਂਦੇ ਇਹ ਨਾ ਖੜਕਾ ਕੇ ਮੈਨੂੰ ਬਾਹਰ ਕੱਢ ਦਿੰਦੇ ਕਮਰੇ ਵਿੱਚੋਂ। ਹੁਣ ਦੇਖੋ ਆਉਂਦਾ ਵੀ ਹੈ ਨਹੀਂ, ਤਾਂ ਝੱਟ ਪੱਟ ਮੁੜਿਆ ਆਉਂਦਾ ਉਹ।
ਲਾਉਣ ਦਿੰਦਾ ਕੌਲੀ ਨੂੰ, ਮਾੜਾ ਜਿਹਾ ਐਂ ਹੋਵੇ ਜਦੇ ਜਦੇ ਇੰਨੇ ਕੰਨ ਤੇਜ਼ ਆ ਉਹਦੇ, ਜਦੇ ਸੁਣ ਲੈਂਦਾ ਜੀ।
ਖੜਕਾ।
ਆ ਗਿਆ, ਆ ਗਿਆ, ਚੱਕ ਲਿਆਂਦਾ।
ਧੱਕੇ ਨਾਲ ਚੱਕਿਆ, ਧੱਕੇ ਨਾਲ। ਲੈ ਆ ਦੇਖ ਇੱਧਰ, ਤੈਨੂੰ ਖੜਕਾ ਹੀ ਸੁਣਦਾ ਇਹਦਾ।
ਰੱਜਿਆ ਵਾ ਨਾ ਇਹ।
ਰੱਜਿਆ ਵਾ ਕੋਈ ਨਹੀਂ ਹੈਗਾ, ਇਹ ਚਾਂਵਲਿਆ ਵਾ ਇਹ, ਰੱਜਿਆ ਵਾ ਨਹੀਂ, ਚਾਂਵਲਿਆ ਵਾ ਇਹ।
ਰੱਜਿਆ ਹੋਇਆ, ਰੱਜਿਆ ਹੋਇਆ।
ਆਹ ਪੈਰ ਹੱਥ ਦੇ ਕਿਵੇਂ ਕਰਦਾ ਦੇਖਾ ਇਹਨੂੰ, ਇਹ ਵੀ ਚੱਲੇ ਹੁਣ ਇਹ। ਹਾਂ, ਤੇਰੀ ਆਪ ਕੀ ਖੁਰਾਕ ਹੈ ਜੀ? ਸ਼ਾਂਤ ਹੱਥ ਲਓ ਤੈਨੂੰ। ਆਏ ਪੈਂਤੀ ਹੋ ਰਿਹਾ ਪੁੱਤ, ਰਿਹਾ ਆ ਦੇਖ ਇੱਧਰ, ਆਸ਼ਾ ਕੋ ਰਿਹਾ। ਚੱਲ ਨਾ ਹੋ ਇੱਧਰ, ਰੱਜਾ ਥੋੜੋ। ਚੱਲ ਚਲੀਏ ਫਿਰ।
ਚਲੋ ਹਾਂਜੀ।
ਹੁਣ ਆਪਾਂ ਰੁਕੇ ਆ ਮਿੱਤਰੋ ਆਹ ਵਾਲੀ ਬਾਰ ਤੇ, ਕਹਿੰਦੇ ਗਰਮ ਗਰਮ ਕਪੂਚੀਨੋ ਪੀ ਕੇ ਉਸ ਤੋਂ ਬਾਅਦ ਅੱਗੇ ਵੱਲ ਨੂੰ ਸਫ਼ਰ ਜਾਣਾ ਹੈ। ਆਹ ਦੇਖੋ ਨਤਾਲੇ ਨੇ ਤਿਆਰੀਆਂ ਸ਼ੁਰੂ ਹੋ ਗਈਆਂ, ਇਹਨਾਂ ਨੇ ਬਾਰ ਕਿੰਨੀ ਸੋਹਣੀ ਸਜਾਈ ਵੀ ਆ। ਗੁਰਸ਼ਾਨ ਨੇ ਕੀ ਪੀਣਾ? ਕਪੂਚੀਨੋ ਗਰਮ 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 ਕਪੂਚੀਨੋ। ਦੇਖੋ ਬਾਰ ਕਿੰਨੀ ਸੋਹਣੀ ਬਣੀ ਮੈਂ ਨਾ, ਸਾਡੇ ਸ਼ਹਿਰ ਦੀ ਸੋਹਣੀ ਬਾਰ ਹੈ ਇਹ, ਤੇ ਉਰੇ ਆ ਕੇ ਵਧੀਆ ਫੀਲਿੰਗ ਜੀ ਆਉਂਦੀ ਆ। Oh, guarda che roba c'è, che dici? A posto?
Tutto bene?
Tutto bene. ਕੁਛ ਖਾਣਾ ਵੀ ਆ?
ਹਾਂਜੀ, ਕਿਹੜੇ ਕਹਿੰਦੇ ਸੀ ਗੁਰਸ਼ਨ ਵੀ?
ਬਿਸਕੁਟ ਖਾਣੇ?
ਆਹ ਵਾਈਟ ਉੱਪਰ ਲੱਗਿਆ ਹੋਇਆ ਜੀ।
ਓਕੇ, ਚਲੋ ਕਹਿ ਦੇ ਕੁੜੀ ਨੂੰ ਔਰ ਪਾ ਦੀ, ਪੈਕ ਕਰ ਦੂੰਗੀ।
ਕਰਾਂ
ਨਾ ਨਾ, ਮੈਂ ਉਧਰ ਕਰਨੇ ਤੇ ਖਾਊਂਗਾ।
ਤੁਸੀਂ ਕਰਨੇ ਤੇ ਖਾਣੇ?
Questo mio. ਫੁੱਲ ਗਰਮ ਮਿੱਤਰੋ ਐਨ ਪੂਰੀ। ਇਹ ਇਹ ਪਾਵਾਂਗੇ ਆਪਾਂ, ਥੋੜੀ ਚੀਨੀ ਪਾਵਾਂਗੇ ਅੱਜ ਵਧੀਆ। ਤੇ ਆ ਮੈਂ ਆਰਡਰ ਕੀਤੀ ਹੈ ਕੋਰਨੇਤੋ, ਚਾਕਲੇਟ ਦੇ ਵਿੱਚ ਪਿਆ ਰਿਕੋਤਾ। ਤੇ ਗੁਰਸ਼ਾਨ ਵੀਰ, ਗੁਰਸ਼ਾਨ ਮੰਮਾ ਨੇ ਆਰਡਰ ਕੀ ਕੀਤਾ? ਬਿਸਕੁਟ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਪੰਜਾਬੀ ਮੁੰਡੇ ਮਿੱਤਰੋ ਕੰਮ ਕਰਦੇ। ਦੇਖੋ ਕਿਦਾਂ ਬਾਈ, ਕੀ ਹਾਲ ਚਾਲ ਨੇ? ਠੀਕ ਠਾਕ ਹੋ?
ਹਾਂਜੀ, ਸਿਰਾ ਬਾਈ, ਚੜ੍ਹਦੀ ਕਲਾ, ਕਿਰਪਾ।
ਚੜ੍ਹਦੀ ਕਲਾ। ਮੈਂ ਕਿਹਾ ਛਾਏ ਪਏ ਆ ਪੰਜਾਬੀ,
ਹੋਰ ਹੋਰ ਪੰਜਾਬੀ ਪੰਜਾਬੀ ਹੋਈ ਬੈਠੀ ਆ।
ਕਹਿੰਦਾ ਪੰਜਾਬੀ ਆ ਗਏ ਓਏ।
ਹੋਰ ਇੱਥੇ ਰਹਿੰਦੇ ਭਾਜੀ?
ਹਾਂਜੀ ਹਾਂ, ਲੱਗ ਹੀ ਰਹਿਣੇ ਵੇ ਤੇਰਾ।
ਹਾਂ, ਸਹੀ ਹੈ, ਸਹੀ ਆ।
ਹਾਂਜੀ ਹਾਂ, ਵਧੀਆ ਚੱਲਦਾ ਕੰਮ ਕਰਨ, ਵਧੀਆ।
ਯਾਰ ਆ ਬਸ ਮਾਰੀ ਜਾਂਦੇ ਨੇ
ਸਹੀ ਗੱਲ ਹੈ। ਪਹਿਲਾਂ ਬਾਈ ਆਪਣਾ ਟਰੈਕਟਰ ਤੇ ਬੈਠਾ, ਉਹ ਬੋਰਾ ਥੱਲੇ ਲਾਇਆ ਬਾਈ ਨੇ ਕੰਮ ਕਰਨ ਵਾਸਤੇ।
ਕੰਮ ਸਾਡੇ ਉਹ ਭਾਜੀ ਹੁਣੀ, ਪ੍ਰੀਤ ਭਾਜੀ ਹੁਣੀ।
ਅੱਛਾ, ਉਹ ਮੇਨ ਹੈ, ਠੀਕ ਹੋ ਗਿਆ।
ਉਹ ਕੰਮ ਆ।
ਆਜੋ ਬਾਈ, ਆਜੋ। ਇਹ ਬਾਈ ਆਪਣਾ ਪੰਜਾਬੀ ਹੈ, ਕਹਿੰਦੇ ਚਾਰ ਮੁੰਡੇ ਕੰਮ ਕਰਦੇ ਆ। ਮੈਨੂੰ ਪਹਿਲਾਂ ਮੁੰਡਾ ਕੱਲਾ ਹੀ ਮਿਲਿਆ ਸੀਗਾ। ਤੇ ਸਤਿ ਸ਼੍ਰੀ ਅਕਾਲ ਪ੍ਰੀਤ ਬਾਈ, ਕੀ ਹਾਲ ਚਾਲ ਨੇ?
Grazie ਭਾਈ, ਵਧੀਆ ਵਧੀਆ ਜੀ।
ਚੜ੍ਹਦੀ ਕਲਾ, ਫਸਟ ਕਲਾਸ। ਆ ਦੇ ਪਹਿਲਾਂ ਬਾਈ ਮੈਨੂੰ ਕੱਲਾ ਤੂੰ ਮਿਲਿਆ ਸੀਗਾ, ਕਹਿੰਦੇ ਬੰਦੇ ਤਿੰਨ ਹੋਰ ਆ ਕਹਿੰਦੇ ਚਾਹ ਵਾਲੇ।
ਤੇ ਹੋਰ ਹੈਗੇ ਆ।
ਮੈਂ ਕਹਿੰਦਾ ਨਾ, ਬਾਹਰ ਦੇ ਮੁੰਡਾ ਕੰਮ ਕਰਦਾ ਪਾਵਲੋ, ਮਿੱਤਰ ਹੈ ਮੇਰਾ, ਜੋ ਮਰਜ਼ੀ, ਠੀਕ ਨੀ?
ਬਾਬੇ ਜੀ, ਗ੍ਰਾਸੀਏ ਭਾਈ, ਸਾਰੇ ਵਧੀਆ ਭਾਈ।
ਹੋਰ ਸਭ ਚੜ੍ਹਦੀ ਕਲਾ।
ਤੁਸੀਂ ਨਵਾਂ ਸ਼ਹਿਰ।
ਪੰਜਾਬ ਕਿਹੜੀ ਜਗ੍ਹਾ ਤੋਂ? ਨਵਾਂ ਸ਼ਹਿਰ, ਠੀਕ ਹੈ, ਠੀਕ ਹੈ, ਠੀਕ ਹੈ।
ਤੁਸੀਂ ਦੱਸੋ,
ਆਪਾਂ ਚੜ੍ਹਦੀ ਕਲਾ।
ਪਿੱਛੇ ਕਿੱਥੇ ਤੁਹਾਡਾ?
ਪਿਛਲੇ ਮੈਂ ਇੱਥੇ ਲੱਗ ਗਈ, ਇੱਥੋਂ ਚਾਰ ਪੰਜ ਕਿਲੋਮੀਟਰ ਹੈ, ਦੂਰ ਨਹੀਂ ਹੈਗਾ। ਹਾਂਜੀ ਹਾਂ, ਆਇਓ ਟਾਈਮ ਕੱਢ ਕੇ ਅੱਜ ਸ਼ਾਮ ਨੂੰ ਆਇਓ, ਠੀਕ ਹੈ?
ਮੈਂ ਸਰਚ ਮਾਰ ਕੇ ਅੱਜ ਸ਼ਾਮ ਨੂੰ ਆਉਣਾ।
ਖੁੱਲ੍ਹੇ ਹੀ ਆਪਾਂ।
ਬਾਬਾ
ਓਕੇ ਪ੍ਰੀਤ ਬਾਈ, ਬੋਲ ਬੋਲੋ ਹੈ।
ਗ੍ਰਾਸੀਏ ਭਾਜੀ।
ਕਈ ਵਾਰ ਨਾ ਕਈ ਬੰਦੇ ਕਹਿ ਦਿੰਦੇ ਆਪਣੇ ਨਾ ਵੀ ਜਾਂ ਇਟਲੀ ਦੀ ਗੱਲ ਆਉਂਦੀ ਹੈ ਨਾ ਵੀ ਇਟਲੀ ਵਿੱਚ ਗੱਲਾਂ ਮੰਨ ਲਾ ਵੀ ਖੇਤੀ ਦਾ ਕੰਮ ਕਰਦੇ ਆ ਜਾਂ ਫਿਰ ਇਕੱਲਾ ਡੈਰੀ ਫਾਰਮ ਦਾ ਕੰਮ ਹੈ। ਮਿੱਤਰੋ, ਇਹ ਗੱਲਾਂ ਪੁਰਾਣੀਆਂ ਗੱਲਾਂ ਸੀਗੀਆਂ। ਅੱਜ ਕੱਲ੍ਹ ਪੰਜਾਬੀ ਉਸ ਮੁਕਾਮ ਤੇ ਬੈਠੇ ਆ ਜਿੱਥੇ ਇਟਾਲੀਅਨ ਲੋਕ ਵੀ ਨਹੀਂ ਬੈਠੇ ਹੈਗੇ।
ਮੇਨ ਚੀਜ਼ ਆ ਆਪਣੇ ਦੇ ਆ ਭਾਜੀ, ਹਰ ਹਰ ਇੱਕ ਦੀ ਕਿਸਮਤ ਆਪਣੇ ਹੱਥ 'ਚ ਆ, ਕੋਈ ਕਿਸੇ ਨੂੰ ਨਹੀਂ ਰੋਕ ਸਕਦਾ ਬਣਨ ਤੋਂ।
ਹਾਂਜੀ,
ਜਿਹੜਾ ਹੁਣ ਖੇਤੀ ਵਾਲਾ ਆ, ਉਹਨਾਂ ਦੀ ਆਪਾਂ ਕਿਸਮਤ ਇਹ ਨਹੀਂ ਵੀ ਚਲੋ ਉਹਨਾਂ ਦੀ ਕਿਸਮਤ ਜੋ ਵੀ ਆ। ਪੁਰਾਣੇ ਟਾਈਮ 'ਚ ਏਦਾਂ ਸੀ, ਚਲੋ ਬੋਲੀ ਨਹੀਂ ਆਉਂਦੀ ਕੁਛ ਆ, ਉਹ ਉਹਨਾਂ ਦੇ ਆ, ਪਰ ਜਿਹੜੀ ਨਵੀਂ ਜਨਰੇਸ਼ਨ ਆ, ਜਿੰਨੀ ਪੜੂਗੀ ਉਨੀ ਤਰੱਕੀ ਕਰੂਗੀ। ਇਟਲੀ ਦੇ ਵਿੱਚ ਕਈ ਕਹਿੰਦੇ ਕੈਨੇਡਾ ਵਧੀਆ, ਇਟਲੀ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਸਹੂਲਤ ਆ, ਇੱਥੇ ਬੰਦਾ ਵੱਧ ਸਕਦਾ ਆਪਣੇ ਹਿਸਾਬ ਨਾਲ।
ਉਹਨੇ ਕਈ ਕਹਿ ਦਿੰਦੇ ਨਾ ਵੀ ਜਾਂ ਇਟਲੀ ਦਾ ਨਾਂ ਆਉਂਦਾ ਵੀ ਜਾਂ ਡੈਰੀ ਫਾਰਮ ਆਉਂਦੀ ਆ ਜਾਂ ਫਿਰ ਇਕੱਲੀ ਖੇਤੀ ਆਉਂਦੀ ਆ ਜਾਂ ਖੇਤੀਬਾੜੀ, ਦੋ ਚੀਜ਼ਾਂ ਆਉਂਦੀਆਂ।
ਜਾਂ ਖੇਤੀਬਾੜੀ।
ਇੱਕ ਸਾਲ ਹੋਇਆ ਇਹਨੂੰ ਆਏ ਨੂੰ, ਖੇਤੀਬਾੜੀ ਵਾਲੇ ਨੂੰ ਇਹਨੇ
ਇੱਕ ਸਾਲ ਹੋਇਆ ਇਹਨੂੰ।
ਇੱਕ ਸਾਲ ਹੋਇਆ ਮੈਨੂੰ।
ਜੀ, ਹਲੇ ਨਵਾਂ ਹੀ ਆਇਆ, ਕੰਮ ਬਹੁਤ ਵਧੀਆ ਕਰਦਾ।
ਸਹੀ ਗੱਲ ਹੈ। ਨਹੀਂ, ਵਧੀਆ ਗੱਲ ਹੈ, ਵਧੀਆ ਗੱਲ ਹੈ। Thank you ਪ੍ਰੀਤ ਬਾਈ, ਚੰਗਾ ਲੱਗਿਆ ਬਹੁਤ ਤੁਹਾਨੂੰ ਮਿਲ ਕੇ ਯਾਰ। ਜੇ ਆਪਣੇ ਪੰਜਾਬੀ ਭੈਣ ਭਰਾ ਮਿਲਦੇ ਆ ਨਾ ਤਾਂ ਐਪਰੀਸ਼ੀਏਟ ਕਰਨ ਦਾ ਬਣਦਾ ਹੀ ਆ। Thank you bro.
Okay ਭਾਜੀ।
ਤੁਸੀਂ ਤਾਂ ਆਇਓ, ਚਾਹ ਪੀ ਲਓ ਯਾਰ, ਆਇਓ।
ਨਹੀਂ ਨਹੀਂ, ਬਸ ਬਸ।
ਮੈਨੂੰ ਆਇਓ ਨਾਲ ਆਇਓ ਮੇਰੇ। ਉਹ ਨਹੀਂ, ਕਿੰਨੇ ਤਿੰਨ, ਤਿੰਨ ਬੰਦੇ ਹੋਰ ਆਪਣੇ ਹਨਾ?
ਇੱਕ ਦੋ ਤਿੰਨ ਚਾਰ
ਬਸ ਤਿੰਨ ਚਾਰ। ਆਇਓ ਅੰਦਰ, ਤੂੰ ਨਾਲ ਆਇਆ ਮੇਰੇ। ਕੀ ਨਾਂ ਤੇਰਾ? ਕੀ ਉਹਦਾ ਨਾਂ? ਤਾਂ ਪ੍ਰੀਤ ਹੈ।
ਮੇਰਾ ਦਿਲਰਾਜ।
ਹੈਂ?
ਦਿਲਰਾਜ।
ਦਿਲਰਾਜ ਸਿੰਘ। ਕਿਹੜਾ ਪਿੰਡ ਪੰਜਾਬ ਤੋਂ?
ਮੇਰਾ ਨਵਾਂ ਸ਼ਹਿਰ ਰਾਮ।
ਨਵਾਂ ਸ਼ਹਿਰ।
ਕਜ਼ਨ ਹੀ ਆ ਮੇਰੇ,
ਕਜ਼ਨ ਹੈ।
ਰਿਸ਼ਤੇਦਾਰੀ ਦਿਖਾਈ ਦੇ ਪਹਿਲਾਂ,
ਠੀਕ ਹੈ, ਠੀਕ ਹੈ, ਮਾਸੀ ਚਾਚੀ ਦੇ ਹੋ।
ਰਿਸ਼ਤੇਦਾਰਾਂ ਨੂੰ ਪਹਿਲਾਂ।
ਠੀਕ ਹੈ, ਠੀਕ ਹੈ, ਠੀਕ ਹੈ। ਨਾ ਚੱਲ ਵਧੀਆ ਗੱਲ ਹੈ। ਆਜੋ ਤੀਪਿਆ, ਕੀ ਹਾਲ ਚਾਲ ਹੈ?
ਹਾਂਜੀ ਹਾਂਜੀ, ਵਧੀਆ ਵਧੀਆ, ਤੁਸੀਂ ਦੱਸੋ?
ਚੜ੍ਹਦੀ ਕਲਾ।
ਹਾਂਜੀ ਹਾਂਜੀ।
ਆ ਚਾਹ ਪੀ ਲਾ, ਛੱਡ ਦੇ ਖੇੜਾ, ਆ ਜਾ, ਕੰਮ ਚਲੀ ਜਾਣੇ ਆ।
ਚੱਕ ਆ ਸਿਰ ਤੇ ਕੁਆਂਤੀ ਲੱਗ ਗਈ।
ਮਾਲ ਭਗਾਏ ਗਵਾਂਦੀ ਮਾਲਕ ਦੇ ਪੈਰਾਂ 'ਚ। ਲੈ ਕੋਈ ਗੱਲ ਨੀ, ਧੰਨਵਾਦ ਤੁਹਾਡਾ ਬਹੁਤ ਬਹੁਤ ਵੀਰੇ।
Grazie।
ਆ ਵੀ ਤੁਹਾਡੇ ਵਾਸਤੇ ਚੀਨੀ ਚੂਨੀ ਪਾ ਕੇ।
ਆ ਫੜ, ਖੰਡ ਫੜ, ਮਿੱਠਾ ਹੋ ਮਾੜਾ ਜਿਹਾ।
ਠੀਕ ਹੈ ਬ్రో।
ਓਕੇ ਭਾਜੀ।
ਬਾਈ ਦੀ ਉਮਰ ਹੈਗੀ ਉੱਨੀ ਸਾਲ ਦੀ ਮੁੰਡੇ, ਦੇਖੋ ਹੁਣ ਨਵਾਂ ਨਵਾਂ ਇੰਡੀਆ ਤੋਂ ਆਇਆ, ਉੱਨੀ ਸਾਲ ਦੀ ਉਮਰ ਦੇ ਵਿੱਚ ਬਾਈ ਛਾਇਆ ਪਿਆ।
ਹਾਂਜੀ, ਕੋਈ ਨਹੀਂ, ਕੋਈ ਨਹੀਂ, ਜ਼ਰੂਰ ਭਾਜੀ।
ਤੇ ਬਾਕੀ ਤੁਸੀਂ ਮਾਰਿਓ ਗੇੜਾ, ਠੀਕ ਹੈ? ਸ਼ਾਪ ਤੇ ਆਇਓ, ਠੀਕ ਹੈ? ਓਕੇ ਬਾਈ, ਮੁੱਲ ਬੋਰੋ।
ਓਕੇ ਭਾਜੀ, ਓਕੇ ਓਕੇ ਭਾਜੀ।
ਓਕੇ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਓਕੇ ਪ੍ਰੀਤ ਬਾਈ, ਮਿਲਦੇ ਆ, ਮਾਰਿਓ ਗੇੜਾ ਜ਼ਰੂਰ, ਟਾਈਮ ਕੱਢ ਕੇ ਆਇਓ, ਠੀਕ ਹੈ? ਆਪਾਂ ਆ ਗਏ ਆ ਮਾਲ ਦੇ ਵਿੱਚ ਤੇ ਇੱਥੇ ਆਪਾਂ ਜਾਵਾਂਗੇ ਉਹ ਵਾਲੀ ਮਾਰਕੀਟ ਦੇ ਪਿੱਛੇ ਪ੍ਰੀ ਮਾਰਕ, ਉੱਥੇ ਜਾਵਾਂਗੇ। ਤੁਹਾਨੂੰ ਇਹਨੇ ਥੋੜਾ ਬਹੁਤਾ ਵਿਊ ਦਿੰਨੇ ਆ ਇਹ ਵਾਲੇ ਮਾਲ ਦਾ, ਕਿੰਨਾ ਵਧੀਆ ਹੈ। ਦੇਖੋ ਸਾਰੇ ਪਾਸੇ ਜੇਡੀ ਆ ਤੇ ਬਾਰ ਕੈਫੇ ਵੀ ਹੈਗੀ ਆ। ਉਹ ਦੇਖੋ ਮਿੱਤਰੋ ਕਿੰਨੀ ਘੈਂਟ ਚੀਜ਼ ਲਿਖੀ ਹੋਈ ਆ, ਪ੍ਰੋਜੈਕਟ। ਇਹਨਾਂ ਨੇ ਟੇਢਾ ਕਰਕੇ ਲਿਖਿਆ ਹੈ, ਪੁੱਠਾ ਲਿਖਿਆ ਹੋਇਆ ਹੈ। ਕ੍ਰਿਸਮਸ ਦੀਆਂ ਤਿਆਰੀਆਂ ਹਰ ਮਾਲ ਦੇ ਵਿੱਚ ਹੋਣ ਲੱਗੀਆਂ। ਦੇਖੋ ਇੱਥੇ ਵੀ ਲੱਗੇ ਹੋਏ ਨੇ ਤੇ ਇੱਧਰ ਵੀ ਕਰੋ ਚੈੱਕ ਮਾਰ ਕੇ ਨਿਗਾਹ। ਦੇਖੋ ਇੱਧਰ ਪੂਰੀ ਤਿਆਰੀਆਂ ਕੀਤੀਆਂ ਇਹਨਾਂ ਨੇ ਵੀ। ਪਹਿਲਾਂ ਤਾਂ ਕੱਪੜੇ ਆਪਾਂ ਨੇ ਗੁਰਸ਼ਾਨ ਵੀਰ ਨੂੰ ਦਵਾਉਣੇ ਆ ਸੈਕਿੰਡ ਫਲੋਰ ਤੇ ਜਾ ਕੇ, ਉਸ ਤੋਂ ਬਾਅਦ ਵਾਰੀ ਆਊਗੀ ਮੇਰੀ, ਉਸ ਤੋਂ ਬਾਅਦ ਇਹ ਪੈਸੇ ਬਚੇ ਫਿਰ ਵਾਰੀ ਆਊਗੀ ਸਿਮਰ ਦੀ। ਪਰ ਪਹਿਲਾਂ ਗੁਰਸ਼ਾਨ ਦੇ ਹੈ
ਪੈਸੇ ਬਚੇ, ਖਜ਼ਾਨਚੀ ਨੂੰ ਕਹੋ ਵੀ ਪੈਸੇ ਬਚੇ ਹੈ।
ਪੈਸੇ ਬਚੇ। ਪੈਸੇ ਨਹੀਂ ਕੱਢਦੇ ਮਿੱਤਰੋ, ਪੈਸੇ ਪੈਸੇ ਨਹੀਂ ਸੁੱਟਦੇ ਹੁੰਦੇ ਨਾ, ਤਾਂ ਸੁੱਟ ਜਾਂਦੇ ਆ।
ਭਾਈ ਤੁਹਾਡਾ।
ਨਹੀਂ ਸੁੱਟਦੇ, ਨਹੀਂ ਸੁੱਟਦੇ, ਬਹੁਤਾ ਕਹੀਏ ਬਹੁਤਾ ਹੋਏ। ਵੈਰਾਈਟੀ ਬਹੁਤ ਲੱਗੀ ਮਿੱਤਰੋ। ਆਹ ਦੇਖੋ ਇਧਰੋਂ ਇਦਾਂ ਦੇ ਕੱਪੜੇ ਬਹੁਤ ਆਏ ਹੋਏ ਆ, ਮਤਲਬ ਪੂਰਾ ਸੈੱਟ ਐਨ ਤੂੰ ਤਾਂ ਕਹਿ ਦਿੰਦੇ ਇਟਾਲੀਅਨ ਦੇ ਵਿੱਚ ਇਹਨੂੰ, ਜਿਹਨਾਂ ਲੋਅਰ ਵੀ ਆ ਤੇ ਨਾਲ ਆਪਣਾ ਉੱਤੇ ਫਿਲਪਾ ਵੀ ਹੈਗਾ ਨਾਲ, ਤੇ ਕਈ ਤਰ੍ਹਾਂ ਦੇ ਕਲਰ ਲੱਗੇ ਹੋਏ ਇਹਦੇ ਵਿੱਚ। ਆਪਾਂ ਆਹ ਵਾਲੀ ਕੋਟੀ ਲੱਤੀ ਹੈ ਮਿੱਤਰੋ, ਟਰਾਈ ਕਰਾਂਗੇ ਪਾ ਕੇ। ਕਲਰ ਦੱਸਿਓ ਕਿੱਦਾਂ ਲੱਗਿਆ ਤੁਹਾਨੂੰ? ਵਧੀਆ ਲੱਗਿਆ ਕਲਰ ਇਹ? ਬਹੁਤੀ ਮਹਿੰਗੀ ਨਹੀਂ ਹੈਗੀ। ਪ੍ਰਾਈਸ ਤੁਹਾਨੂੰ ਮੈਂ ਦਿਖਾ ਦਿੰਦਾ ਕਿੰਨੇ ਦਾ। ਤੇ ਸਾਰੀ ਅਠਾਰਾਂ ਯੂਰੋ ਦੀ ਆ। ਕੋਈ ਬਿੱਦ ਨੂੰ ਹਾਂ ਆ ਵੀ ਕਹਿਣਾ ਤੇ ਆਹ ਕੋਟੀ ਗੁਰਸ਼ਾਨ ਵਾਸਤੇ ਸੈੱਟ ਕਰਾਈ ਆਪਾਂ ਨੇ।
ਆ ਵੀ ਘੈਂਟ ਲੱਗ ਰਿਹਾ।
ਥੋੜੀ ਜਿਹੀ ਖੁੱਲੀ ਲੱਗਦੀ ਆ ਮੈਨੂੰ, ਪਰ ਫਿੱਟ ਹੈ। ਨਹੀਂ ਮੋਟੇ ਮਾੜੇ ਤੈਨੂੰ ਕਿੱਦਾਂ ਫੀਲ ਹੁੰਦਾ? ਕੰਫਰਟੇਬਲ ਫੀਲ ਹੁੰਦੀ ਵਧੀਆ ਨਾ?
ਰਹਿਣ।
ਸ਼ਮਾ, ਸਹੀ ਹੈ ਨਾ ਮਤਲਬ?
ਹਾਂਜੀ, ਠੀਕ ਹੈ, ਸਹੀ ਹੈ ਜੀ।
ਠੀਕ ਹੈ ਨਾ? ਆਪਾਂ ਨੇ ਮਿੱਤਰੋ ਪੈਂਟ ਲੈ ਲਈ ਆ, ਬਸ ਆਪਣੀ Shopping ਕੰਪਲੀਟ ਹੋ ਗਈ ਹੈ। ਮੈਂ ਸਿਰਫ ਕੱਲੀ ਪੈਂਟ ਹੀ ਲੱਤੀ ਆ, ਉਹ ਵਾਲੀ ਕੋਟੀ ਆਪਾਂ ਨੇ ਕੈਂਸਲ ਕਰਤੀ ਕਿਉਂਕਿ ਮੈਂ ਥੱਲੇ ਨਾ ਹਾਈ ਨੈਕ ਜੀ ਪਾ ਕੇ ਆਇਆ ਮੈਂ ਮੈਂ ਕਿੱਥੇ ਖੋਲ ਕੇ ਟੈਸਟ ਕਰਦੇ ਫਿਰਾਂਗੇ, ਇਹਨਾਂ ਨਾਲੋਂ ਬੈਟਰ ਹੈ ਵੀ ਆਪਾਂ ਫੇਰ ਸਹੀ ਕਰਿਆ। ਅੱਜ ਗੁਰਸ਼ਾਨ ਵੀ Shopping ਕਰਾਉਣੀ ਆਪਾਂ। ਇਹਦੇ ਵਿੱਚ ਹੋਰ ਵੀ ਹੈਗੇ ਆ, ਕਾਫੀ ਕਲਰ ਹੈਗੇ ਇਹਦੇ ਵਿੱਚ ਵਧੀਆ ਵਧੀਆ। ਮੈਨੂੰ ਆਹ ਕਲਰ ਵੀ ਪਸੰਦ ਲੱਗਿਆ, ਪਰ ਇਹਦੇ ਵਿੱਚ ਨਾ ਸਾਈਜ਼ ਨਹੀਂ ਹੈਗਾ ਜਿਹੜਾ ਆਪਾਂ ਚਾਹੀਦਾ। ਇਹ ਸਾਰੇ ਐਲ ਸਾਈਜ਼ ਆ, ਵੱਡੇ ਸਾਈਜ਼ ਹੈ। ਪਲਟ ਨਹੀਂ, ਇਹ ਥੋੜੀ ਜਿਹੀ ਇਹਦਾ ਡਿਜ਼ਾਈਨ 'ਚ ਫਰਕ ਹੈ ਥੋੜਾ ਇਹਦਾ, ਹਨਾ? ਦੇਖੋ, ਸਾਈਜ਼ ਫਰਕ ਹੈ, ਸਾਈਜ਼ ਇਹ ਉਹਦੇ ਨਾਲੋਂ ਛੋਟਾ ਐਕਸੈਸ ਹੈ, ਪਰ ਵੈਸੇ ਦੇ ਲਾ ਥੋੜਾ ਓਵਰ ਲੱਗਦਾ ਨਾ। ਤੈਨੂੰ ਕਿੱਦਾਂ ਲੱਗਦੀ ਆ?
ਮੈਨੂੰ ਨਹੀਂ।
ਸਹੀ ਲੱਗੀ?
ਥੋੜੀ ਜਿਹੀ ਖੁੱਲੀ ਰਹੀ ਸੋਹਣੀ ਬਹੁਤ ਲੱਗਦੀ ਹੈ।
ਹਾਂ, ਐਦਾਂ
ਇੱਥੇ ਹੁੰਦੀ ਤਾਂ ਉਰੇ ਘੈਂਟ ਲੱਗਣੀ, ਜੇ ਉਰੇ ਖਤਮ ਹੁੰਦੀ ਹੁੰਦੀ।
ਤੂੰ ਜਿਹੜੀ ਚੀਜ਼ ਤੈਨੂੰ ਪਸੰਦ ਆ ਉਹ ਲੈ, ਠੀਕ ਹੈ? ਆਪਾਂ ਨੂੰ Shopping ਕਰਦੇ ਨੂੰ ਬਾਈ ਹੁਣੀ ਮਿਲੇ ਨੇ ਆਪਣੇ ਤੇ ਆਪਣੇ Vlog ਦੇਖਦੇ ਨੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੋਰ ਅੰਕਲ ਜੀ, ਠੀਕ ਠਾਕ ਹੋ?
ਹੋਰ ਬਹੁਤ ਵਧੀਆ ਬਾਈ, ਠੀਕ ਠਾਕ ਬਿਲਕੁਲ।
ਚੜ੍ਹਦੀ ਕਲਾ। ਇਹਨਾਂ ਨੇ ਪਛਾਣ ਲਿਆ ਸਾਨੂੰ ਘੁੰਮਦੇ ਘੁੰਮਦੇ, ਗੁਰਸ਼ਾਨ ਕੇ ਪਛਾਣ ਆਏ ਨਹੀਂ ਨਾ ਦਸਤਾਰ
ਹਾਂਜੀ,
ਹਾਂਜੀ ਹਾਂਜੀ, ਇਹਨਾਂ ਨੂੰ ਫਿਰ ਪਹਿਲਾਂ ਦੇਖਿਆ ਮੈਂ।
ਕਰਕੇ। ਹਾਂ, ਦੂਰੋਂ ਪਛਾਣ ਆਏ ਬੰਦੇ ਪੱਗ ਬੰਨੀ ਹੁੰਦੀ ਆ।
ਹਜੇ ਰਾਤੀ ਦੇਖਦੇ ਸੀ ਤੁਹਾਡਾ Vlog ਸੀਗੇ ਤੁਸੀਂ, ਇੱਕ ਸਰਬਾਨਾ ਗਏ ਸੀਗੇ।
ਹਾਂਜੀ ਹਾਂਜੀ, ਸਰਵਾਵਨਾ ਭਵਨ ਰੈਸਟੋਰੈਂਟ ਦੇ
ਹਾਂਜੀ
ਹਾਂ, ਉੱਥੇ ਗਏ ਸੀਗੇ ਤੇ ਇੱਕ ਮਾਰਕੀਟ 'ਚ ਗਏ ਹੋਏ ਸੀਗੇ ਤੁਸੀਂ, ਉਹ ਦੇਖਦੇ ਸੀਗੇ।
ਵਿੱਚ ਜਦੋਂ ਟਾਈਮ ਲੱਗਦਾ ਉਦੋਂ ਫਿਰ ਘੜੀ ਘੁੰਮ ਫਿਰ ਲਈਦਾ, ਜਦੋਂ ਮਰਜ਼ੀ।
ਹਾਂ, ਨਹੀਂ ਨਹੀਂ, ਵਧੀਆ ਭਾਈ, ਨਾਲੇ ਟਾਈਮ ਪਾਸ ਹੋ ਜਾਂਦਾ ਨਾਲੇ।
ਹੁਣ ਵੈਸੇ ਤਾਂ ਟਾਈਮ ਤਾਂ ਲੱਗਦਾ ਹੀ ਹੈ ਟਾਈਮ। ਹਾਂਜੀ ਹਾਂ, ਤੁਸੀਂ ਸੁਣਾਓ ਕੀ ਹਾਲ ਚਾਲ ਹੈ?
ਹੋਰ ਬਹੁਤ ਵਧੀਆ।
ਹਾਂਜੀ, ਠੀਕ ਠਾਕ ਭਾਜੀ।
ਕਿਹੜੀ ਜਗ੍ਹਾ ਤੋਂ ਇੰਡੀਆ ਤੋਂ?
ਇੰਡੀਆ ਜਲੰਧਰ ਵਿੱਚ।
ਹਾਂਜੀ, ਜਲੰਧਰ ਤੋਂ।
ਆਦਮਪੁਰ ਜਲੰਧਰ ਹੈ, ਆਦਮਪੁਰ।
ਕੀ ਨਾਂ ਕੀ ਆਪਣਾ?
ਮੇਰਾ ਰੁਪੇਸ਼ ਭਾਜੀ।
ਰੁਪੇਸ਼ ਸਿੰਘ।
ਹਾਂਜੀ, ਰੁਪੇਸ਼।
Thank you bro, ਬਹੁਤ ਧੰਨਵਾਦ ਤੁਸੀਂ ਸਪੋਰਟ ਦਾ ਨਾ।
ਅ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਭਾਈ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਅੱਛਾ।
ਚਲੋ, ਇੱਕ ਫੋਟੋ ਲੈ ਲਈ ਆਪਾਂ ਨੇ।
ਹਾਂਜੀ ਹਾਂ, ਲੈ ਲਈ। ਜਿਹੜੀ ਹੁਣ ਚੀਜ਼ ਆਪਾਂ ਗੁਰਸ਼ਾਨ ਨੂੰ ਪਵਾਈ ਹੈ ਨਾ ਮਿੱਤਰੋ, ਆਹ ਦੇਖੋ, ਕਰੋ ਚੈੱਕ। ਇਹ ਮੈਨੂੰ ਸਭ ਤੋਂ ਵੱਧ ਘੈਂਟ ਲੱਗੀ ਆ। ਇਹਦੀ ਫਿਟਿੰਗ ਐਨ ਬੈਸਟ ਆਈ ਹੈ। ਨਾਲੇ ਜਿਹੜੀ ਬਲੈਕ ਲੋਅਰ ਲੱਤੀ ਤੇ ਉਹ ਬਲੈਕ ਲੋਅਰ ਕੇ ਚੱਲ ਜਾਣੀ ਹੈ।
ਹੂੰ, ਹਰੇਕ ਲੋਰ ਨਾਲ ਹੀ ਚੱਲੂਗੀ।
ਹਾਂ, ਹਰ ਲੋਅਰ ਨਾਲ, ਚਾਹੇ ਗੁਲਾਬੀ ਲੋਅਰ ਹੋਵੇ, ਉਹ ਚੱਲ ਉਹਦੇ ਚੱਲ ਜਾਣੀ ਹੈ। ਜੱਸੀ ਸ਼ਾਇਦ ਦੇਖ ਕੇ ਆ, ਟਰਾਈ ਕਰਕੇ ਆ। ਘੈਂਟ, ਸਹੀ ਗੱਲ ਹੈ, ਮੈਂ ਸੋਹਣੀ ਲੱਗਦੀ ਹੈ। ਵੈਸੇ ਆ ਵੀ ਘੈਂਟ ਰੰਗ ਹੈ ਨਾ, ਕਲਰ ਹਨਾ।
ਹਾਂਜੀ।
ਇਹ ਕਲਰ ਮੇਰੇ ਤੋਂ ਪਿੰਕ ਨਹੀਂ ਹੈਗਾ, ਕੈਮਰੇ 'ਚ ਪਿੰਕ ਪਿੰਕ ਲੱਗਦਾ, ਵੈਸੇ ਕਲਰ ਬਹੁਤ ਹੀ ਕਰੀਮੀ ਕਰੀਮੀ ਕਲਰ ਹੈ, ਕਿਉਂਕਿ ਲਾਈਟਾਂ ਉੱਤੇ ਲੱਗੀਆਂ ਹੋਈਆਂ ਜਿਹੜੀਆਂ ਨਾ, ਇਹ ਲਾਈਟਾਂ ਥੋੜਾ ਰੰਗ ਨੂੰ ਚੇਂਜ ਕਰ ਦਿੰਦੇ ਥੋੜਾ ਜਿਹਾ ਹਨਾ।
ਕਰੀਮ ਕਲਰ ਕਿਵੇਂ?
ਵਧੀਆ।
ਠੀਕ ਹੈ।
ਫਿੱਟ ਆਈ ਹੈ, ਥੋੜੀ ਲੰਬੀ ਤੇ ਨਹੀਂ ਥੱਲੇ?
ਨਹੀਂ ਨਹੀਂ, ਸਹੀ ਹੈ।
ਠੀਕ ਹੈ ਨਾ। ਜਾਂਦੇ ਜਾਂਦੇ ਇੱਕ ਚੀਜ਼ ਕੀ ਹੋਰ ਨਿਗਾਹ ਪੈ ਗਈ ਆਪਣੀ। ਆਹ ਦੇਖੋ, ਇਹ ਤਾਂ ਡਬਲ ਸ਼ੇਡਡ ਹੈ। ਇਹਦਾ ਜਿੱਦਾਂ ਰਬੜ ਦੀ ਹੁੰਦੀ ਹੈ ਸਾਈਡ, ਇੱਦਾਂ ਲੱਗਦੀ ਹੈ, ਮੀਂਹ ਮੂੰਹ 'ਚ ਪਾਉਣ ਨਾਲ ਵਧੀਆ ਰਹਿੰਦੀ ਹੈ ਆਪਣੇ ਵਾਸਤੇ। ਪਰ
ਐਮ ਦੇ
ਸੜੀ ਕਿਉਂ ਨਹੀਂ, ਵੈਸੇ ਫਿੱਟ ਹੈ, ਸਹੀ ਲੱਗਦੀ ਹੈ ਹਨਾ।
ਨਾਲ ਮੇਰੀ ਵਾਲੀ।
ਨਾਲੇ ਕੁਛ ਜਾਣ ਦੇ ਆ। ਸਿਆਲ ਵਾਸਤੇ ਕੋਟ ਵੀ ਲੱਗੇ ਹੋਏ ਵੀਹ ਵੀਹ ਯੂਰੋ ਦੇ। ਜਿਹੜੇ ਸਟਫੀ ਕੋਟ ਹੁੰਦਾ ਨਾ, ਉਹ ਕਾਫੀ ਜ਼ਿਆਦਾ ਗਰਮ ਹੁੰਦਾ, ਵਧੀਆ ਹੁੰਦਾ। ਆਹ ਬਾਈ ਸਾਰੀ ਜਿਹੜੀ ਇੱਧਰ ਲਾਈਨ ਹੈ ਨਾ, ਇਹ ਸਾਰੇ 'ਚ ਕੋਟ ਲੱਗੇ ਹੋਏ ਆ, ਮਹਿੰਗੇ ਤੋਂ ਮਹਿੰਗੇ, ਸਸਤੇ ਸਸਤੇ। ਆਹ ਤੀਹ ਤੀਹ ਯੂਰੋ ਦੇ ਕੋਟ ਹੈ। ਜਿਹੜੀ ਆਪਾਂ ਲੈਦਰ ਦੀ, ਲੈਦਰ ਰਬੜ ਦੀ ਜੈਕਟ ਲੱਤੀ ਹੈ ਨਾ, ਸੇਮ ਸਟੱਫ ਦੇ ਵਿੱਚ ਕੋਟ ਵੀ ਹੈਗਾ ਮਿੱਤਰੋ।
ਇਹ ਤਾਂ ਐਂ ਲੱਗਦਾ ਜਿਵੇਂ ਰੇਨਕੋਟ ਹੁੰਦੇ ਆ ਜੀ, ਹਨਾ?
ਆਹ ਵਾਲਾ। ਹਾਂ, ਆ ਵੀ ਸੇਮ ਇਦਾਂ ਆਹ ਵਾਲੀ ਚੀਜ਼ ਵੀ, ਆ ਵੀ ਰੇਨਕੋਟ ਲੱਗਦੀਆਂ।
ਹਾਂਜੀ।
ਲੌਂਗ ਕੋਟ ਵੀ ਪਏ ਨੇ। ਓ ਮਾਈ ਗॉड, ਤੇਰਾ ਭਲਾ ਹੋ ਜੇ। ਚਾਲੀ ਚਾਲੀ ਯੂਰੋ ਦੇ ਵਿੱਚ ਲੌਂਗ ਕੋਟ। ਹੁਣ ਆਪਾਂ ਆ ਗਏ ਲੇਡੀਜ਼ ਸੈਸ਼ਨ ਦੇ ਵਿੱਚ। ਇੱਥੇ ਸਿਮਰ ਆਪਣੇ ਕੱਪੜੇ ਸਿਲੈਕਟ ਕਰ ਰਹੀ ਆ ਤੇ ਸਿਮਰ ਓਕੇ ਮਤਲਬ ਠੀਕ ਆ, ਡਨ ਹੈ।
ਹਾਂਜੀ, ਆ ਸਹੀ ਆ ਜੀ। ਹਾਂਜੀ।
ਆ ਵੀ ਨਾ ਚੱਕ ਲਾ। ਸ਼ਾਪਿੰਗ ਸ਼ੂਪਿੰਗ ਮਿੱਤਰੋ ਆਪਣੀ ਕੰਪਲੀਟ ਹੋ ਗਈ ਹੈ ਤੇ ਹੁਣ ਆਪਾਂ ਪਹੁੰਚ ਗਏ ਆ ਮੈਕ ਤੇ। ਲੰਚ ਦੇ ਵਿੱਚ ਕੁਝ ਖਾਣੇ ਪੀਣੇ ਆ, ਭੁੱਖ ਬਹੁਤ ਲੱਗੀ ਹੋਈ ਆ। ਤੇ ਟਾਈਮ ਤਿੰਨ ਵੱਜ ਗਏ ਆ। ਫਾਈਨਲੀ ਆਪਣਾ ਆਰਡਰ ਮਿੱਤਰੋ ਰੈਡੀ ਹੋ ਗਿਆ ਏ ਤੇ ਆਹ ਦੇਖੋ ਕਿਆ ਚੀਜ਼ ਭੇਜੀ ਇਹਨਾਂ ਨੇ। What is this? All extra veg ਨੇ। ਇਹ ਓਲੀਵੀਆਂ ਤੇਲ ਹੈ ਮਿੱਤਰੋ, ਇਹਨੇ ਬੋਤਲ ਪਾਈ ਭੇਜਿਆ ਛੋਟਾ ਜਿਹਾ। ਨਾਲ ਹੋ ਗਿਆ ਇੱਧਰ ਨੂਣ ਤੇ what is this? ਚਮਚੇ ਤੇ ਗੁਰਸ਼ਾਨ ਦੀ ਮੰਮਾ ਦਾ ਸਿਮਰ ਦਾ ਪੈਕ ਤੇ ਆ ਗੁਰਸ਼ਾਨ ਵੀਰ ਦਾ ਤੇ ਗੁਰਸ਼ਾਨ ਦੇ ਪਾਪਾ ਦਾ ਹੈਗਾ ਹੈ ਰੋਲ, ਮੈਕ ਰੋਲ ਰੈਪਸ ਤੇ ਪੀਣ ਵਾਸਤੇ ਫਾਂਟਾ ਦੇ ਨਾਲ ਕੋਕਾ ਕੋਲਾ।
ਸੈਲਡ, ਰੋਲ, ਰੈਪ।
ਸਿਮਰ ਨੇ ਮੰਗਾਇਆ ਸਲਾਦਾ, ਸਲਾਦ ਦੇ ਵਿੱਚ ਪਊਗਾ ਤੇਲ। ਸ਼ਾਪਿੰਗ ਸ਼ੂਪਿੰਗ ਕਰਕੇ ਮਿੱਤਰੋ ਖਾ ਪੀ ਕੇ ਫਾਈਨਲੀ ਪਾਰਕਿੰਗ ਦੇ ਵਿੱਚ ਪਹੁੰਚ ਗਏ ਹਾਂ। ਸਭੀ ਬੱਚਾ ਨੂੰ ਖੁਸ਼ ਹੋ ਗਏ, ਇੰਜੋਏ ਕੀਤਾ।
ਹਾਂਜੀ।
ਸੋਮਵਾਰ ਵਾਲੇ ਦਿਨ ਵੀ ਨਾ ਪਾਰਕਿੰਗ ਐਨ ਫੁੱਲ ਬਟਾ ਫੁੱਲ ਭਰੀ ਵੀ ਆ। ਲੋਕ ਹੁੰਮ ਕੇ ਪਹੁੰਚੇ ਮੈਂ ਸ਼ਾਪਿੰਗ ਕਰਨ ਵਾਸਤੇ। ਉਸ਼ੀਤਾ ਇੱਧਰ ਨੂੰ ਹੈ। ਫਾਈਨਲੀ ਮਿੱਤਰੋ ਘਰੇ ਪਹੁੰਚ ਗਏ ਆਪਾਂ। ਸਾਡੀ ਪੈਂਤੀ ਸਾਡਾ ਇੰਤਜ਼ਾਰ ਕਰਦੀ ਸੀ, ਸਾਡੀ ਪੈਂਤੀ ਸਾਡਾ ਇੰਤਜ਼ਾਰ ਕਰਦੀ ਸੀ, ਹਨਾ ਪੈਂਤੀ? ਪਿੱਛੋਂ ਇਕੱਲੀ ਰਹਿ ਜਾਂਦੀ ਚਿੜੀ ਜੀ, ਹਨਾ? ਹਨਾ ਬਾਈ, ਤੁਸੀਂ ਇਕੱਲੇ ਰਹਿ ਜਾਂਦੇ ਹੋ? ਹੈ ਪੈਂਤੀ, ਤੁਸੀਂ ਇਕੱਲੇ ਰਹਿ ਜਾਂਦੇ ਹੋ? ਹਾਂਜੀ, ਤੇ ਵੀ ਨਾਲ ਜਾਣਾ, ਤੇ ਵੀ ਨਾਲ ਲੈ ਕੇ ਜਾਣਾ ਸੀ ਅਸੀਂ। ਕੋਈ ਗੱਲ ਨਹੀਂ, ਅੱਗੇ ਲੈ ਕੇ ਚੱਲੂ, ਠੀਕ ਹੈ? ਅੱਗੇ ਵਾਸਤੇ ਪੁੱਤ, ਠੀਕ ਹੈ? ਬਹਿ ਜਾ, ਬਹਿ ਜਾ। ਹੋਰ ਫਿਰ ਸ਼ਮਾ ਲੈ ਬਣਾ ਬਣਾ ਘੁੱਟ ਚਾਹ ਦਾ ਵਧੀਆ ਪੀਣ ਵਾਸਤੇ, ਘੈਂਟ ਦੀ ਚਾਹ, ਅਦਰਕ ਉਦਰਕ ਪਾ ਕੇ ਸ਼ਾਨ ਵੀਰ ਨੂੰ ਪਿਲਾਓ ਵਧੀਆ ਜੀ।
ਹਾਂਜੀ ਹਾਂਜੀ, ਪਾਣੀ ਗਰ ਕੋਸਾ ਕਰੀਏ।
ਜ਼ੁਕਾਮ ਦੂਰ ਕਰੋ ਮਾੜਾ।
ਜ਼ੁਕਾਮ ਦੂਰ ਕਰੋ ਮੁੰਡੇ ਦਾ।
ਹਾਂਜੀ।
ਜਿਹੜੀ ਕੱਲ ਚਾਹ ਲਿਆਂਦੀ ਨਾ, ਉਹ ਸ਼ਹਿਦ ਪਾ ਕੇ ਪਿਲਾ ਇਹਨੂੰ, ਦੇਖੀ ਵੀ ਐਨ ਸ਼ਹਿਦ ਪਾ ਕੇ
ਹਾਂਜੀ। ਸਹੀ ਹੈ ਜੀ।
ਗੱਲ ਬਣ ਗਈ।
ਦੀ ਗੱਲ ਬਣਦੀ ਹੈ। ਅੱਜ ਦਾ ਗੁਰਸ਼ਾਨ ਵੀ ਖੁਸ਼ ਹੈ ਪੂਰਾ, ਐਨ ਕੱਪੜੇ ਕੁੱਪੜੇ ਲਿਆਂਦੇ ਆ ਉੱਤੇ, ਸ਼ਾਪਿੰਗ ਸ਼ੂਪਿੰਗ ਕੀਤੀ ਵੀ ਆ।
ਹੂੰ, ਥੋੜਾ ਜਿਹਾ ਸਹੀ ਤੇ
ਥੋੜਾ ਜਿਹਾ ਹੋ ਹੀ ਜਾਂਦਾ ਬੰਦੇ ਨੂੰ, ਕੋਈ ਢਿੱਲਾ ਹੁੰਦਾ ਬੰਦਾ ਤੇ ਕੁਛ ਜੇ ਕੱਪੜੇ ਕੁੱਪੜੇ ਲਿਆਉਂਦੇ ਆ ਫਿਰ ਨਾ ਬੰਦਾ ਥੋੜੀ ਬੱਚੇ ਨੂੰ ਹੁੰਦਾ ਹੈ ਵੀ ਆਪਾਂ ਕੀ ਕਹੀਏ ਉਹਨੂੰ, ਕੀ ਹੁੰਦਾ ਬੱਚੇ ਨੂੰ, ਹਾਂ ਥੋੜੀ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਹਾਂ ਨਵੇਂ ਕੱਪੜੇ ਵੀ ਕੱਲ੍ਹ ਨੂੰ ਸਕੂਲ ਜਾਣਾ, ਨਵੇਂ ਕੱਪੜੇ ਪਾ ਕੇ ਜਾਣੇ ਆ।
ਖੁਸ਼ੀ ਹੁੰਦੀ ਹੈ।
ਹੂੰ,
ਹਾਂਜੀ।
ਜਾਣਾ ਸਕੂਲ ਕੱਲ੍ਹ?
ਐਕਸਾਈਟਮੈਂਟ ਹੁੰਦੀ।
English very very tough. ਹੁਣ ਟਾਈਮ ਮਿੱਤਰੋ ਸਵਾ ਸੱਤ ਹੋ ਗਏ ਆ ਤੇ ਆਪਾਂ ਆਪਣੀ ਸ਼ਾਪ ਤੇ ਆਪਣਾ ਕੰਮਕਾਰ ਸਟਾਰਟ ਕਰਤਾ। ਆ ਦੇਖੋ ਇੱਧਰ ਆਰਡਰ ਆਰਡਰ ਆਪਣੀ ਲੱਗੀ ਨਿਉਣ, ਆਪਣੀ ਜਿਹੜੀ ਆਪਣੀ ਆਪਣੀ ਵੈਬਸਾਈਟ ਉਹਦੇ ਆਰਡਰ ਨੇ ਇਹ। ਕਰੋ ਵੀ ਚੈੱਕ ਮਿੱਤਰੋ, ਆਹ ਵਾਲਾ ਪੀਜ਼ਾ, ਮਾਕਸੀ ਪੀਜ਼ਾ ਵਿਊਸਟਲ, ਇਹ ਉੱਤੇ ਪੈਣੇ ਪਤਾ ਨਹੀਂ ਫਰੀਦ ਤੇ। ਆਹ ਦੇਖੋ ਇੱਧਰ ਬੂਫਲਾ ਕੌਨ ਬਜ਼ੀਲੀਕੋ ਤੇ ਕੁਆਤਰੋ ਫਰਮਾਜੀ। ਚੈੱਕ ਕਰੋ ਪੀਜ਼ਾ ਦਾ ਸਾਈਜ਼ ਕਿੱਡਾ ਵੱਡਾ ਹੈ। ਇੱਕ ਪੀਜ਼ੇ ਨੂੰ ਨਾ ਤਿੰਨ ਬੰਦੇ ਖਾਣੇ ਆ ਇਹਨੂੰ, ਟੇਬਲ ਤੇ ਚਾਰ ਨੇ ਖਾਣੇ। Davide, Davide, mi rispondi un attimo al telefono, per favore? ਘਰ ਨਿਬੇੜਦੇ ਨੇ ਮਿੱਤਰੋ, ਹੁਣ ਸਮਾਂ ਰੋਜ਼ ਦੀ ਤਰ੍ਹਾਂ ਪੌਣੇ ਗਿਆਰਾਂ ਹੋ ਗਏ ਆ ਤੇ ਕੰਮ ਕਰ ਆਪਣਾ ਖਤਮ ਹੋ ਗਿਆ, ਫਿਨਿਸ਼ ਹੋ ਗਿਆ। ਪਰ ਕੰਮ ਤਾਂ ਮੁੱਕਦਾ ਹੀ ਨਹੀਂ ਹੁੰਦਾ ਕਦੇ ਵੀ। ਐਦਾਂ ਹੁੰਦਾ ਵੀ ਹਾਂ ਅੱਜ ਦੀ ਜਿਹੜੀ ਤੋਰ ਨੂੰ ਆਪਣੀ ਕੰਮ ਵਾਲੀ, ਅੱਜ ਆਪਾਂ ਕੰਮ ਨਿਬੇੜਤਾ ਆਪਾਂ ਨੇ, ਕੱਲ੍ਹ ਨੂੰ ਨਵੇਂ ਸਿਰੇ ਤੇ ਕੰਮ ਸਟਾਰਟ ਕਰਾਂਗੇ। ਇਹ ਕਹਿਣ ਦੀ ਗੱਲ ਹੈ, ਪਰ ਜਦੋਂ ਨਾ ਆਪਾਂ ਆਪਣਾ ਕਾਰੋਬਾਰ ਹੁੰਦਾ ਹੈ ਉਦੋਂ ਬੰਦਾ ਕਦੇ ਵੀ ਕੰਮ ਛੱਡ ਨਹੀਂ ਸਕਦਾ। ਹੁਣ ਮੰਨ ਲਾ ਵੀ ਹੁਣ ਵੀ ਦਿਮਾਗ ਚੱਲਦਾ ਕੱਲ੍ਹ ਨੂੰ ਕਿਹੜਾ ਸਮਾਨ ਆਉਣਾ ਹੈ, ਰਾਤ ਨੂੰ ਸੌਣ ਲੱਗੇ ਤੇ ਮਤਲਬ ਦਿਮਾਗ ਚੱਲੀ ਜਾਂਦਾ ਹੁੰਦਾ ਚੌਵੀ ਘੰਟੇ, ਇਹ ਲਾਈਨ ਰੀਲ ਚੱਲੀ ਜਾਂਦੀ ਹੁੰਦੀ ਆ।
ਤੇ ਬਾਕੀ ਕੁੱਲ ਮਿਲਾ ਕੇ ਬੜਾ ਵਧੀਆ ਰਿਹਾ ਅੱਜ ਦਾ ਦਿਨ। ਆਪਾਂ ਤੁਹਾਡੇ ਨਾਲ ਸਾਰਾ ਸ਼ੇਅਰ ਕੀਤਾ, ਘੁੰਮੇ ਫਿਰੇ, ਗੁਰਸ਼ਾਨ ਵੀਰ ਜੀ ਆਪਾਂ Shopping ਵੀ ਕਰਵਾਈ।
ਸਰਦੀ ਦੇ ਕੱਪੜੇ ਵੈਸੇ ਹੀ ਜ਼ਿਆਦਾ ਹੁੰਦੇ।
ਮੋਟੇ ਹੁੰਨੇ ਆ, ਜ਼ਿਆਦਾ ਹੁੰਨੇ ਆ, ਇਹ ਚੀਜ਼ਾਂ ਕਰਕੇ Shopping ਕਰਕੇ ਆਪਾਂ ਤੁਹਾਡੇ ਨਾਲ ਸਾਰਾ Vlog ਸ਼ੇਅਰ ਕੀਤਾ। ਤੇ ਬਾਕੀ ਤੁਸੀਂ ਦੇਖੇ Vlog ਦੇ ਵਿੱਚ ਆਪਾਂ ਨੂੰ ਬਾਈ ਉਹਨੇ ਮਿਲੇ ਸੀਗੇ ਮਾਰਕੀਟ ਦੇ ਵਿੱਚ, ਜਿਹੜਾ Vlog ਦੇਖਦੇ ਆ, ਤੇ ਬੜਾ ਚੰਗਾ ਲੱਗਦਾ ਆਪਣੇ ਯਾਰ ਭੈਣ ਭੈਣ ਭਾਈ ਆਪਾਂ ਨੂੰ ਮਿਲਦੇ ਆ, ਐਪਰੀਸ਼ੀਏਟ ਦਿੰਦੇ ਆ, ਬੜਾ ਚੰਗਾ ਲੱਗਦਾ, ਬੜਾ ਮਨ ਨੂੰ ਸਕੂਨ ਮਿਲਦਾ। ਤੁਸੀਂ ਵੀ ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ, ਬੜਾ ਚੰਗਾ ਲੱਗਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ, thank you, ਧੰਨਵਾਦ, ਤੁਸੀਂ ਇੰਨੀ ਸਪੋਰਟ ਕਰਦੇ ਹੋ ਮੈਨੂੰ। ਜੇ ਅੱਜ ਦਾ Vlog ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ Vlog ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।